ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ। ਗ੍ਰਾਮ ਪੰਚਾਇਤ ਸਰਪੰਚ ਨਿਰਮਲ ਕੁਮਾਰ ਨਵੀ, ਪਤਵੰਤੇ ਸੱਜਣ, ਦੁਕਾਨਦਾਰ ਅਤੇ ਸਮੂਹ ਨਗਰ ਨਿਵਾਸੀਆਂ ਦੇ ਇਕੱਠ ਨੂੰ ਦੇਖ ਰਹੇ ਹੋ। ਇਹ ਇਕੱਠ ਇਸ ਕਰਕੇ ਹੈ ਕਿ ਪਿੰਡ ਦੁਸਾਂਝ ਕਲਾਂ, ਅੱਡਾ ਦੁਸਾਂਝ ਕਲਾਂ ਦੇ ਵਿਚਕਾਰ ਜੋ ਨਹਿਰ ਦੇ ਕਿਨਾਰੇ ਤੇ ਪਲਾਟਾਂ ਦੇ ਵਿੱਚ ਜੋ ਝੁੱਗੀਆਂ ਝੌਂਪੜੀਆਂ ਵਾਲਿਆਂ ਨੇ ਨਜਾਇਜ਼ ਕਬਜ਼ੇ ਕੀਤੇ ਗਏ ਹਨ। ਹੁਸ਼ਿਆਰਪੁਰ ਤੇ ਜਲੰਧਰ ਦੇ ਖਬਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੁਸਾਂਝ ਕਲਾਂ ਗ੍ਰਾਮ ਪੰਚਾਇਤ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਕਿ ਜਿੰਨੇ ਵੀ ਝੁੱਗੀਆਂ ਝੌਂਪੜੀਆਂ ਵਾਲੇ ਇੱਥੇ ਨਜਾਇਜ਼ ਤੌਰ ਤੇ ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਕਾਗਜ਼ ਪੱਤਰੀ ਤੋਂ ਰਹਿ ਰਹੇ ਆ, ਉਹਨਾਂ ਸਾਰੇ ਹੀ ਝੁੱਗੀਆਂ ਝੌਂਪੜੀਆਂ ਨੂੰ ਉਠਾਉਣ ਦਾ ਜਿਹੜਾ ਅੱਜ ਇੱਕ ਗ੍ਰਾਮ ਪੰਚਾਇਤ ਤੇ ਸਮੂਹ ਦੁਕਾਨਦਾਰ ਪਿੰਡ ਵਾਸੀਆਂ ਵੱਲੋਂ ਅਪੀਲ ਕਰਨ ਆਏ ਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਝੁੱਗੀਆਂ ਝੌਂਪੜੀਆਂ ਜਿਹੜੀਆਂ ਇੱਥੇ ਪਾ ਕੇ ਬੈਠੇ ਆ, ਇਹ ਪਲਾਟਾਂ ਨੂੰ ਖਾਲੀ ਕਰ ਦਿੱਤਾ ਜਾਵੇ। ਜੇਕਰ ਇਸ ਤਰ੍ਹਾਂ ਨਹੀਂ ਕਰਦੇ ਤਾਂ ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
एक जगह पे इकट्ठे हो जाओ, हाथ जोड़ के बेनती आपकी सारे ही, हम आपसे लड़ाई झगड़ा नहीं करने आए।
नहीं, नहीं, ठीक है, आप बोल रहे हो ना।
नहीं, यहीं उधर नहीं, इसी साइड।
ਤੁਸੀਂ ਦੇਖ ਸਕਦੇ ਕਾਫੀ ਗਿਣਤੀ ਦੇ ਵਿੱਚ ਜਿਹੜੀਆਂ ਝੁੱਗੀਆਂ, ਇਹ ਜਿਹੜੇ ਲੋਕਾਂ ਵੱਲੋਂ ਖਰੀਦੇ ਹੋਏ ਪਲਾਟ ਆ, ਜਿਨ੍ਹਾਂ ਤੇ ਇਹਨਾਂ ਦਾ ਨਜਾਇਜ਼ ਕਬਜ਼ਾ ਕੀਤਾ ਹੋਇਆ ਔਰ ਬਿਨਾਂ ਆਧਾਰ ਕਾਰਡ, ਬਿਨਾਂ ਕਿਸੇ ਆਇਡੈਂਟੀ ਤੋਂ ਇੱਥੇ ਹੀ ਰਹਿ ਰਹੇ ਆ। ਕਾਫੀ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਜਿਹੜੀਆਂ ਝੁੱਗੀਆਂ ਆ ਕੇ ਇੱਥੇ ਪਾਈਆਂ ਜਾ ਰਹੀਆਂ ਔਰ ਜਦੋਂ ਵੀ ਇਹਨਾਂ ਨੂੰ ਉਠਾਲਣ ਦੀ ਜਾਂ ਬੋਲਣ ਦੀ ਕੋਸ਼ਿਸ਼ ਕਰਦੇ ਆ ਤੇ ਅੱਗਿਓਂ ਇਹਨਾਂ ਤੇ ਕੋਈ ਵੀ ਕੰਨ ਤੇ ਜੂੰ ਨਹੀਂ ਰੜਕਦੀ। ਇਹਨਾਂ ਤੇ ਪ੍ਰਸ਼ਾਸਨ ਵੱਲੋਂ ਵੀ ਪਹਿਲਾਂ ਕਹਿ ਚੁੱਕੇ ਆ ਕਿ ਪਿਛਲੇ ਸਮੇਂ ਇੱਕ ਲੜਾਈ ਹੋਈ ਸੀਗੀ, ਜਿਹਦੇ ਵਿੱਚ ਇਹਨਾਂ ਨੇ ਤੇਜ਼ ਹਥਿਆਰਾਂ ਦੇ ਨਾਲ ਜਾ ਕੇ ਦੁਕਾਨਦਾਰ ਤੇ ਹਮਲਾ ਕੀਤਾ ਸੀ। ਤੇ ਬਾਕੀ ਜਿਹੜੀਆਂ ਦੇਖ ਸਕਦੇ ਝੁੱਗੀਆਂ ਝੌਂਪੜੀਆਂ ਪਲਾਟਾਂ ਦੇ ਵਿੱਚ ਆ, ਇਹ ਕਿਸੇ ਦੁਕਾਨਦਾਰ ਨੇ ਆਪਣੀਆਂ ਇੱਟਾਂ ਸਿੱਟੀਆਂ ਸੀਗੀਆਂ, ਉਹਨਾਂ ਦੇ ਸਿੱਟਣ ਤੇ ਵੀ ਬਾਵਜੂਦ ਵੀ ਮਤਲਬ ਇਹੀ ਇਹਨਾਂ ਨੇ ਹਜੇ ਤੱਕ ਝੁੱਗੀਆਂ ਨਹੀਂ ਚੱਕੀਆਂ। ਸੁਣਨ ਵਿੱਚ ਆਇਆ ਕਿ ਦੁਕਾਨਦਾਰ ਵੀਰ ਜਿਹੜਾ ਇੱਟਾਂ ਲੈ ਕੇ ਆਇਆ, ਉਹਨਾਂ ਨੇ ਇਹਨੂੰ ਇਹ ਗੱਲ ਕਹੀ ਆ ਕਿ ਅਸੀਂ 12-15 ਸਾਲ ਤੋਂ ਇੱਥੇ ਰਹਿ ਰਹੇ ਹਾਂ।
ਜੋੜ ਕੇ ਬੇਨਤੀ ਆ, ਪੰਜਾਬੀ ਤੁਸੀਂ ਸਾਰੇ ਸਮਝਦੇ ਆ, ਤੁਹਾਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੀ ਹੋਇਆ। ਤੁਹਾਡੇ ਕਬੀਲੇ ਵਾਲਿਆਂ ਨੇ ਇੱਕ ਛੋਟਾ ਜਿਹਾ 4 ਸਾਲ ਦਾ ਬੱਚਾ ਮਾਰ ਦਿੱਤਾ। ਜਲੰਧਰ ਦੇ ਵਿੱਚ ਇੱਕ ਕੁੜੀ ਦੇ ਨਾਲ ਰੇਪ ਕੀਤਾ ਤੁਹਾਡੇ ਬੰਦੇ ਨੇ, ਛੋਟੀ ਜਿਹੀ ਬੱਚੀ ਸੀਗੀ, ਠੀਕ ਹੈ, ਤੁਹਾਡਾ ਹੀ ਬੰਦਾ ਸੀ ਉਹ। ਇਸ ਕਰਕੇ ਸਾਡੀ ਬੇਨਤੀ ਆ ਹੱਥ ਜੋੜ ਕੇ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਵੱਲੋਂ, ਅੱਡੇ ਵੱਲੋਂ ਔਰ ਨਗਰ ਵੱਲੋਂ ਕਿ ਜਿੱਦਾਂ ਤੁਸੀਂ ਜਿੱਥੋਂ ਆਏ ਆ, ਆਪਣੇ ਆਪਣੇ ਘਰਾਂ ਨੂੰ ਚੱਲ ਜਾਓ ਇਮਾਨਦਾਰੀ ਦੇ ਨਾਲ, ਪਿਆਰ ਦੇ ਨਾਲ। ਲੜਾਈ ਝਗੜਾ ਆਪਾਂ ਕਰਨਾ ਨਹੀਂ ਹੈਗਾ, ਠੀਕ ਆ? ਤੁਹਾਨੂੰ ਦਿੱਤਾ ਸੀ ਇੱਕ ਹਫ਼ਤੇ ਦਾ ਸਮਾਂ, ਸਰਪੰਚ ਸਾਹਿਬ ਸਾਡੇ ਵਿੱਚ ਖੜੇ ਆ, ਮੌਜੂਦਾ ਅੱਡਾ ਖੜਾ, ਨਗਰ ਖੜਾ ਸਾਰਾ। ਜੇ ਕਹੋ ਤਾਂ ਹੋਰ ਵੀ ਬੰਦੇ ਇਕੱਠੇ ਕਰ ਲੈਣੇ, ਪਰ ਲੋੜ ਨਹੀਂ। ਜੇ ਤੁਸੀਂ ਸਾਡੇ ਨਾਲ ਸਹੀ ਤਰੀਕੇ ਨਾਲ ਰਹਿਣਾ ਆ, ਜਿਹੜਾ ਕੰਮ ਕਰਦਾ ਬੰਦਾ ਉਹ ਕਿਸੇ ਦੇ ਘਰ ਰਵੇ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ, ਪਰ ਏਦਾਂ ਅਸੀਂ ਝੁੱਗੀਆਂ ਨਹੀਂ ਲੱਗਣ ਦੇਣੀਆਂ।
ਕਿਰਾਏ ਤੇ ਜਾ ਕੇ ਕਿਤੇ ਰਹਿ ਸਕਦਾ ਉਹ ਵੀ।
ਠੀਕ ਹੈ।
ਉਹ ਵੀ ਆਪਣਾ ਆਧਾਰ ਕਾਰਡ ਦਊਗਾ ਪੰਚਾਇਤ ਨੂੰ ਜਾਂ ਉੱਥੇ ਪੁਲਿਸ ਚੌਂਕੀ।
ਐਦਾਂ ਆਪਾਂ ਝੁੱਗੀਆਂ ਵਿੱਚ ਨਹੀਂ ਕੋਈ ਵੀ ਰਹਿਣ ਦੇਣਾ ਹੈਗਾ। ਇਹ ਸਾਡੀ ਬੇਨਤੀ ਆ, ਤੁਹਾਨੂੰ ਕਬੂਲ ਆ ਜੀ?
ਸਾਰੇ ਹੱਥ ਖੜੇ ਕਰਕੇ ਸਹਿਮਤੀ ਦੇ ਦਿਓ।
7 दिन का टाइम है।
7 ਦਿਨ ਦਾ ਟਾਈਮ ਹੈ, ਠੀਕ ਹੈ।
एक मिनट।
ਚਲੋ, ਧੰਨਵਾਦ ਬਹੁਤ ਸਾਰਾ, ਸਹਿਮਤੀ ਦਿੱਤੀ ਨਾ।
पंजाबी आप समझते हो? पंजाबी में बोल दिया बलविंदर जी ने। आपको हाथ जोड़ के बेनती है, अगर आपको कोई आप अपने घर में रखता है, अपने खूह पर रखता है, अपने प्लाट में रखता है, तो हमें उसमें किसी को कोई नाराजगी नहीं है। बिना किसी प्रूफ के आप बताओ, कहाँ के रहने वाले हो? इधर हैं? यूपी, बिहार। आधार कार्ड है तेरा तेरे पास? ठीक है, वहां से क्यों आए हो?
वो जैसे कि पंजाब में आए हैं कमाने खाने के।
कमाने खाने आए हो, तो रात को दारू पी के तुम लोग घूमते हो। तुम्हारे बंदे के चाकू मारा था यहाँ पे, बिंदे पर चाकू मारा था ना, फट्टड़ किया था। और एक लड़का दुसांझा का है, 10-15 बंदे कितने का बनी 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 कितने तुम्हारे बंदे 10-15 बनाओ कुछ वीडियो। तुम्हारे बंदे ने इस बंदे के पीछे दांत लेकर भागे थे कि नहीं भागे थे? इसके घर गए?
गए थे हमला करने के लिए।
बताओ। हाँ भाई, इधर आओ भैया। गए थे कि नहीं? इधर आओ, बात सुनो मेरी भैया, आप हमारे अपने ही हो, इधर आओ, आइए। आपसे बेनती है कि इस लड़के के साथ मारपीट करने के लिए इसके घर गए थे कि नहीं गए थे?
गए थे।
कितने इधर आके बताओ। शाबाश मेरा भाई, ये बंदा सच बोल रहा है भाई, इसकी कदर करते हैं हम। तुम्हारे बंदे, इधर मुंह करो कैमरे की तरफ।
चुप कर जा।
तुम्हारे बंदे इस लड़के को, ये हमारे गांव का है, दोता हमारे गांव का, इसके घर मारने इसको गए थे कि नहीं गए?
गए थे।
कितने बंदे गए थे?
अब बंदा तो नहीं गिना है, अब यही में नहीं गिना है।
10-15 की 5-7?
नहीं, 10-15।
10-15 बंदे कहाँ गए थे?
बॉर्डर।
इसका ये सामने, इसको मारने गए थे? बताओ, घर गए थे? तू भी आ जा इधर, आपको भी पता है, सच बताओ, हम आपके साथ हैं, सच बताओ। इधर आओ ना, मेरे पास आओ, मेरा भाई है तू। आप बताओ बिंदे जी, आओ इधर।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
आओ जरा, हाँ, सरपंच साहब आओ। आप बताओ ईमानदारी से, दिनों से आप हमारे गांव में रह रहे हो, किसी ने आपको तंग परेशान किया?
नहीं, नहीं, नहीं।
नहीं किया?
नहीं।
और आप बताओ कि इस लड़के को मारने के लिए आप गए थे कि नहीं गए थे?
नहीं गए।
गए थे? ऊंची अपनी आवाज में, शाबाश। कोई दबाव से तो नहीं बात कह रहा आपको?
नहीं, प्यार से।
प्यार से कह रहे हैं ना? इधर कैमरे की तरफ करके बताओ, आप हमारे अपने ही हो यार, भाई हो हमारे। इस लड़के को मारने गए थे?
गए थे आप?
हम लोग गए थे, मतलब तू भी था। इसका क्या कसूर था, ये बता दो।
वो कुत्ता धर लिया वो लड़के के।
कुत्ता कोई बात नहीं, कुत्ते तो हमें रोज पड़ते हैं। कुत्ते हैं तो गांव का सरपंच है, आप सरपंच को बताते।
ਪਹਿਲੀ ਗੱਲ ਤਾਂ ਉਹਦੇ ਘਰ ਗਏ।
ਰਣਵੀਰ ਜੀ, ਗੱਲਬਾਤ ਇਦਾਂ ਹੈ, ਦੇਖੋ, ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਗੱਲ ਸੁਣ ਇੱਕ।
ਇਹਨਾਂ
ਵੀਡੀਓ ਬਣ ਰਹੀ ਆ। ਅੱਜ ਹੈਗਾ ਦਿਨ ਸੋਮਵਾਰ ਤੇ ਤਰੀਕ ਹੈਗੀ 15, ਠੀਕ ਹੈ? ਇੱਕ ਹਫਤੇ ਦਾ 22 ਜਾਂ 23 ਨੂੰ ਸੋਮਵਾਰ ਆਉਂਦਾ ਤੇ ਸਾਨੂੰ ਕੋਈ ਵੀ ਸਮਾਜ ਦਾ ਬੰਦਾ ਤੁਹਾਡਾ
ਸਾਡਾ ਸਾਰਾ ਆ ਚੱਕਣਾ ਖਾਲੀ ਹੋਣਾ ਚਾਹੀਦਾ ਸਾਰਾ ਇਹ।
ਖਾਲੀ
ਵੀਡੀਓ ਬਣ ਰਹੀ ਹੈ। ਜੇਕਰ ਤੁਹਾਡਾ ਸਮਾਨ ਇੱਥੇ ਪਿਆ ਰਿਹਾ ਜਾਂ ਤੁਸੀਂ ਰਹੇ, ਫਿਰ ਸਾਡੇ ਕੋਲ ਦੂਜਾ ਢੰਗ ਤਰੀਕਾ ਹੈਗਾ ਠਾਲਣ ਦਾ, ਉਹ ਵੀ ਅਸੀਂ ਵਰਤ ਸਕਦੇ ਹਾਂ। ਇਸ ਕਰਕੇ ਸਾਡੀ ਬੇਨਤੀ ਹੈ ਹੱਥ ਜੋੜ ਕੇ ਪਿਆਰ ਨਾਲ ਚੱਲੋ ਇੱਥੋਂ, ਠੀਕ ਹੈ? ਬਸ ਇੰਨਾ ਹੀ ਅਸੀਂ ਕਹਿਣਾ ਚਾਹੁੰਦੇ, ਵਾਧੂ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ।
ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਗਰਾਊਂਡ ਰਿਪੋਰਟ ਤੋਂ, ਜਿੱਦਾਂ ਦੁਸਾਂਝ ਕਲਾਂ ਮੁਕੰਦਪੁਰ ਰੋਡ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਜਿਹੜੀਆਂ ਦੁਕਾਨਾਂ ਆ, ਉਹਦੇ ਨਾਲ ਲੱਗਦੀਆਂ ਇਹ ਇੱਧਰ ਪਲਾਟ ਹੈਗੇ ਆ।
ਬੱਗੇ ਨੂੰ ਕੀ ਕਹਿਣਾ?
ਪਲਾਟਾਂ ਦੇ ਵਿੱਚ ਜਿਹੜੇ ਆ ਇਹ ਝੁੱਗੀਆਂ ਵਾਲੇ ਕਾਫੀ ਤਦਾਦ ਦੇ ਵਿੱਚ ਇਹ ਕੱਲ੍ਹ ਪਰਸੋਂ ਤੋਂ ਜ਼ਿਆਦਾ ਆ ਗਏ।
ਸਾਰੇ ਜਣੇ ਆ ਜਾਓ, ਆ ਜਾਓ, ਆ ਜਾਓ ਓਏ, ਆ ਜਾਓ।
ਜਿਹੜੀਆਂ ਉਹ ਪਿਛਲੇ ਪਾਸੇ ਅਜੇ ਝੁੱਗੀ ਜਿਹੜੀ ਆ ਬਣ ਰਹੀ ਆ, ਬਣਾ ਰਹੇ ਆ, ਔਰ ਝੁੱਗੀਆਂ ਵਾਲੇ ਜਿਹੜੇ ਆਏ ਦਿਨ ਇੱਥੇ ਜਿਹੜਾ ਵਾਧਾ ਆ ਉਹ ਹੋ ਰਿਹਾ।
ਧਿਆਨ ਨਾਲ ਬੋਲੋ ਸਾਡੀ ਆ ਕੇ।
ਇਹ ਪਲਾਟ ਜਿਹੜੇ ਸਾਰੇ ਕਵਰ ਕਰ ਲੈਣੇ ਇਹਨਾਂ ਨੇ, ਤੇ ਜਿੰਨੇ ਵੀ ਇੱਥੇ ਪਹਿਲੇ ਰਹਿ ਰਹੇ ਆ ਜਾਂ ਆਹ ਹੁਣ ਨਵੀਆਂ ਝੁੱਗੀਆਂ ਜਿਹੜੀਆਂ ਪਲਾਟਾਂ ਦੇ ਵਿੱਚ ਪੈਣੀਆਂ ਸ਼ੁਰੂ ਹੋ ਗਈਆਂ।
ਇੱਧਰ ਆਓ, ਉੱਠ ਕੇ ਬਾਹਰ ਆਵੋ। ਓਏ ਆਵੋ ਓਏ, ਕੋਈ ਵੀ ਝੁੱਗੀ ਵਿੱਚ ਨਹੀਂ ਰਹਿਣਾ ਚਾਹੀਦਾ ਬਾਈ, ਬਾਹਰ ਆ ਜਾਓ।
ਕੋਈ ਦੇਖ ਸਕਦੇ ਤੁਸੀਂ, ਤੁਸੀਂ ਦੇਖ ਸਕਦੇ ਆ ਇਹ ਨਵੀਆਂ ਝੁੱਗੀਆਂ ਜਿਹੜੀਆਂ ਅੱਜ ਕੱਲ੍ਹ ਦੇ ਵਿੱਚ ਜਿਹੜੀਆਂ ਬਣ ਰਹੀਆਂ ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਜਿਹੜੇ ਆਹ ਇਹ ਆ ਰਿਹਾ ਪਲਾ। ਤੁਸੀਂ ਦੇਖ ਸਕਦੇ ਇਹ ਝੁੱਗੀਆਂ ਜਿਹੜੀਆਂ ਨਵੀਆਂ ਬਣ ਰਹੀਆਂ ਔਰ ਇਹਨਾਂ ਵੱਲੋਂ ਜਿਹੜੀ ਤਾਦਾਦ ਆ ਬਹੁਤ ਜ਼ਿਆਦਾ ਲੰਬੀ ਹੋ ਚੁੱਕੀ ਆ।
ਦੇ ਵਿੱਚ ਕੀ ਹੋਇਆ
ਕਿਸੇ ਨੂੰ ਪਤਾ?
ਕਿਸੇ ਨੂੰ ਪਤਾ?
ਇਹਨਾਂ ਨੂੰ ਨਹੀਂ ਪਤਾ।
ਤੁਹਾਡੇ ਕਬੀਲੇ ਦੇ ਬੰਦਿਆਂ ਨੇ ਇੱਕ 4 ਸਾਲ ਦਾ ਬੇਟਾ ਮਾਰ ਦਿੱਤਾ।
ਸਾਰਿਆਂ ਕੋ ਹੈਗੇ ਆ।
ਤੁਹਾਡੇ ਕਬੀਲੇ ਦੇ ਬੰਦੇ ਨੇ ਇੱਕ 4 ਸਾਲ ਕੁੜੀ ਦਾ, ਬੇਟੀ ਦਾ, ਛੋਟੀ ਜਿਹੀ ਬੇਟੀ ਦਾ ਬਲਾਤਕਾਰ ਕੀਤਾ।
ਜਾਨ ਸੇ ਮਾਰ ਦਿਆ।
ਨਹੀਂ, ਬੇਟੀ ਦਾ ਕੀਤਾ ਜਲੰਧਰ ਦੇ ਵਿੱਚ, ਜਲੰਧਰ ਦੇ ਵਿੱਚ
ਜਲੰਧਰ 'ਚ।
ਬਚਾਅ ਹੋ ਗਿਆ ਤਾਂ ਸਾਰੇ ਇਕੱਠੇ ਹੋ ਗਏ।
ਇੱਕ ਤੁਹਾਡੇ ਕਬੀਲੇ ਦੇ ਬੰਦੇ ਨੇ 4 ਸਾਲ ਦੀ, 5 ਸਾਲ ਦੀ ਬੇਟੀ ਉਠਾਈ है, जो वो पकड़े गए हैं। आपको निवेदन करते हैं हम हाथ जोड़कर कि आप जहां के भी हो वहीं चले जाओ।
ਚਲੇ ਜਾਓ।
जे DOSANJH कलां में दिखने नहीं चाहिए, हम प्यार से बोल रहे हैं। एक हफ्ते का आपको समय देते हैं, एक हफ्ते के बीच बीच ये सर तंबू जो भी है वो उठा के जहां भी जाना चाहो, जहां दुसांझ कलां में नहीं दिखने चाहिए। जो सरपंच साहब खड़े हैं और जो इसका प्लाट है, डॉक्टर साहब का ये प्लाट है, इसने बोला आपको कि मेरे प्लाट में ना लगाओ तो तुमने क्या किया, तुम कौन होते हो? सही बोल रहा हूँ? ऐसे गुंडागर्दी पंजाब में नहीं चलेगी। हम आपसे प्यार से बात करते हैं कि जहाँ के भी हो चले जाओ। आज है सोमवार, अगले सोमवार तक दिखने नहीं चाहिए।
ਹੁਣ ਤਾਂ ਅਸੀਂ ਆਏ ਆ ਪਿੰਡ ਦੇ, ਫੇਰ ਲੋਕਾਂ ਇੰਨਾ ਮਾਹੌਲ ਖਰਾਬ ਹੋਇਆ ਆ, ਕੋਈ ਪ੍ਰਸ਼ਾਸਨ ਵੀ ਆਏਗਾ,
फिर प्रशासन आएगा, पुलिस आएगी, फिर फायदा नहीं कोई होगा।
इधर आओ भाई, आप लोग भी भैया इधर आओ।
ਫੇਰ ਧੱਕੇ ਨਾਲ ਉਠਾਉਂਗੇ, ਫੜੂਗੇ ਵੀ ਤੁਹਾਨੂੰ। ਹੁਣ ਤਾਂ ਤੁਹਾਨੂੰ ਤਾਂ ਦੱਸਣ ਆਏ ਆ ਸਲਾਹ ਨਾਲ। ਆਓ ਬੰਦੇ ਹੋਏ ਇੱਧਰ।
ਤੁਹਾਨੂੰ ਕਿੰਨੇ ਚਿਰ ਹੋ ਗਿਆ ਇੱਥੇ ਆਇਆਂ ਨੂੰ? ਕਿਤਨੀ ਦੇਰ ਹੋ ਗਈ?
ਇਹ ਤਾਂ ਨਵੇਂ ਆਏ ਲੱਗਦੇ ਪਿੱਛੋਂ, ਨਵੇਂ ਹੀ ਆ ਸਾਰੇ ਨਵੇਂ।
ਇਹ ਕੱਲੇ ਗੱਡੀ ਆਈ, ਕੱਲ ਕਿ ਪਰਸੋਂ ਆਈ ਆ? ਚਲੋ ਚਲੋ, ਸਾਡੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਕਿ ਚਲੇ
कि 7 दिन का टाइम है आपके पास, उस टाइम में कभी भी चले जाओ।
कहीं भी गवर्नमेंट बना लो, हमें कुछ नहीं है, पर दुसांझ कलां में नहीं थे।
अगर
आपको मंजूर है या नहीं मंजूर है? बताओ। ਜਦੋਂ मंजूर है तो हाथ खड़े कर लो, ਜੇ नहीं मंजूर है तो हमें मना कर दो, हम अगला स्टेप कर लेंगे। क्या आपको मंजूर है?
ਜਿਹੜਾ ਪਿੰਡ ਚੱਲਦਾ। ਜੇ ਕਿਤੇ ਕੰਮ ਕਰਦੇ ਆ।
जे मंजूर है तो ऊपर करो, हम भी करते हैं। ऊपर करो, सारे करो, जे कहते मंजूर है तो।
माता जी, आप क्या सोच
ਉਹ ਚੱਲ ਜਾਣਾ ਉਹਨਾਂ ਨੇ, ਆਪੇ ਚੱਲ ਜਾਣਾ। ਬਸ, ਹੁਣ ਪਤਾ ਕੀ ਚੱਕਰ ਹੈ?
हम तो जे बोलते हैं, हम प्यार से भी करते हैं तो।
हमने आपका सीजन नहीं देखना। जो मंडी वाला आपको लेके आया, आप हमारी माता समान हो। जो मंडी वाला आपको लेके आया, उस मंडी वाले को हम बेनती करो आप, भाई हमें अपना जुगाड़ रहने का कर दे, वो अपनी जिम्मेवारी पे आपको रख ले। अब आपको बताता हूँ, इतना सा बच्चा, बच्चे इधर आ तू, बात सुन मेरी, बात सुन, इधर आ। इतना बच्चा होशियारपुर में, इतना सा बच्चा था।
पंजाब का मार दिया।
मैं बता रहा हूँ आपको, इतना बच्चा था 4-5 साल का, उसके साथ यूपी या बिहार से एक बंदा आया हुआ था, उसने गलत काम किया इतने बच्चे के साथ, और बाद में उसके ये पैंट उतार के गला दबा के मारा और उसके बैक साइड पे टॉयलेट वाली जगह पे उसके डंडा डाला, इतना बेरहमी से मारा। हम आपके खिलाफ नहीं थे, इसलिए हमारे मन में ये आता, अगर आपको अपनी जिम्मेवारी पर कोई अपने खूह पे रखता है, कोई आपको अपने घर में रखता है, कोई अपने प्लाट में रखता है, तो आप रह सकते हो। जे प्लाट के मालिक खड़े हैं, खोਸਲਾ ਸਾਹਿਬ ਇੱਧਰ ਆਓ। ਅਗਰ ਇਹ ਤੁਹਾਨੂੰ ਆਪਣੀ ਜ਼ਿੰਮੇਵਾਰੀ ਤੇ ਇੱਥੇ ਰੱਖਦੇ ਆ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਖੋਸਲਾ ਸਾਹਿਬ, ਤੁਸੀਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਰੱਖ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਨਹੀਂ, ਮੈਂ ਆਪਣੇ ਇਹ ਤਾਂ ਖਾਲੀ
ਦੇਖੋ ਜੀ, ਜਿਹੜੇ ਪਲਾਟ ਦੇ ਮਾਲਕ ਹੈ।
मैं तो तुम्हें वैसे ही बोल के गया था, मेरा खाली कर दो, मैं बनाना है यहाँ पे, बोला था ना अभी थोड़े दिन पहले। नहीं, मैं तो नहीं रखा।
आपके भी बच्चे हैं।
ਰਣਵੀਰ, ਇੱਕ ਵਾਰੀ ਪਿਆਰ ਨਾਲ ਕਹਿੰਦੇ ਆ, ਮੈਂ ਪਹਿਲਾਂ ਵੀ ਕਹਿ ਚੁੱਕਾ, ਕਿਉਂਕਿ ਹਾਲੇ ਤੱਕ ਤੁਹਾਡੇ ਜਿਹੜੇ ਆ ਹੱਥ ਉੱਪਰ ਨਹੀਂ ਉੱਠੇ।
ਭਾਬੀ ਜੀ ਬੋਲੋ।
ਜੇ ਨਹੀਂ ਉੱਠੇ ਤਾਂ ਅਸੀਂ ਤਾਂ ਆਹ ਗੱਲ ਤੁਹਾਨੂੰ ਕਹਿ ਕੇ ਚੱਲ ਜਾਣਾ ਆ। ਔਨ ਰਿਕਾਰਡ ਅਸੀਂ ਗੱਲ ਕਹਿ ਰਹੇ ਆ ਮੀਡੀਆ ਵਿੱਚ।
7 दिन का समय है ना?
हाँ, 7 दिन का समय।
हम लोग यहाँ से चल जाएंगे।
मंजूर है तो उठाओ ऊपर।
ताड़ी लाओ।
सब उठाओ।
प्यार से मान गए। तेरे लिए ताड़ी लगी है तुम्हारे। माता जी, पंडित जी भी सुनो।
परदेश में आके लड़ाई
नहीं, सही बात है।
ਹਾਂਜੀ।
हम लोग के देश में तो ऐसा नहीं होता है।
क्या?
बता रहा हूँ कि आपके बच्चे साथ
ਕਰ ਲੈਣ ਦਿਓ, ਉਹਨਾਂ ਨੂੰ ਵੀ ਗੱਲ ਕਰ ਲੈਣ ਦਿਓ।
बच्चे खिलाफ
ਦਾਤ ਲੈ ਕੇ ਤੁਹਾਡੇ ਬੰਦੇ ਹੋਏ ਆ, ਜੇ ਇਹਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀਗਾ?
ਇਹਦੇ ਘਰੇ ਚੱਲ ਗਏ ਲੈ ਕੇ।
ਔਨ ਰਿਕਾਰਡ ਗੱਲ ਪਈ ਆ, ਔਨ ਰਿਕਾਰਡ ਉਹ ਬੰਦੇ ਮੰਨ ਵੀ ਗਏ ਆ ਕਿ 15 ਬੰਦੇ ਅਸੀਂ ਇਹਦੇ ਘਰ ਦੇ ਮਗਰ ਗਏ ਆ। ਜਦੋਂ ਤੁਹਾਡੇ ਬੱਚੇ ਘਰ ਦੇ ਵਿੱਚ, ਪਿੰਡ ਦੇ ਵਿੱਚ ਮੰਗਣ ਜਾਂਦੇ ਆ, ਉਸ ਵੇਲੇ ਤੁਹਾਡੇ ਜੇ ਕੋਈ ਇਹਨਾਂ ਨੂੰ ਕੋਈ ਨਹੀਂ ਦਾਣਾ ਪਾਣੀ ਦਿੰਦਾ ਤੇ ਬਾਹਰ ਕੁੰਡਾ ਵੀ ਲਾ ਕੇ ਆਉਂਦੇ ਆ।
ਠੀਕ ਹੈ, ਤੇ ਜੇ ਆਹ ਤੁਸੀਂ ਸਾਡੇ ਨਾਲ ਹਰਕਤਾਂ ਕਰਨੀਆਂ ਆ ਤੇ ਅਸੀਂ ਤਾਂ ਨਹੀਂ ਇੱਥੇ ਰਹਿਣ ਦੇਵਾਂਗੇ ਬਈ। ਸਾਡੇ ਕੋਲ ਦੋ ਹੀ ਆਪਸ਼ਨ ਆਇਆ, ਜਾਂ ਤਾਂ ਪਿਆਰ ਨਾਲ ਜਾਂ ਫਿਰ ਦੂਏ ਤਰ੍ਹਾਂ। ਸਾਡੇ ਕੋਲ ਦੋਨੇ ਤਰੀਕੇ ਹੈਗੇ ਆ।
आप लोगों के
ਇੱਕ ਹਫ਼ਤੇ ਤੁਹਾਨੂੰ ਦਿੱਤਾ ਸਮਾਂ, ਇੱਕ ਹਫ਼ਤੇ ਬਾਅਦ ਸਾਨੂੰ ਕੋਈ ਦਿਸਣਾ ਨਹੀਂ ਚਾਹੀਦਾ।
हाँ, बोलो भैया। हाँ जी।
एक बंदा करता है, सारे बदनाम हो जाता है।
वो तो है ही।
आपको कोई अपने घर में रख ले, हमें कोई शिकायत नहीं है।
डील होती है ना, बंदा कर देता है, सारे लोग बदनाम हो जाते हैं।
सुनिए ब्रदर, हाँ सुनिए ब्रदर मेरी बात।
अब के कारण सभी लोग भागते हैं।
हाँ, ऐसा ही होगा, ऐसा ही होगा, ऐसा ही होगा, ऐसा ही होगा हाँ, ऐसा ही होगा।
भाई। इसलिए होगा।
तूने प्लाट लिया यहाँ पे,
कर दिया, कल वो करेगा, परसों वो करेगा।
तूने ऐसे
आप मानते हो कि खाली करेंगे?
रहेगा कि
ऐसे मेरी बात सुनो, आप हमारे गांव में चाहे जमीन मोल लेना, ऐसे नहीं रहने देंगे।
आप मानते हो?
दो बातें नहीं करनी।
सही बात है, मानते हो ना?
ये ब्रदर, ये देख लो आप ਪਿੰਡ ਵਾਲੇ ਕੁੱਕੂ ਜੀ, ਆਪ ਪੰਚਾਇਤ ਦੇ ਬਹੁਤ ਸਾਰੇ ਮੈਂਬਰਾਂ ਦੇ ਸਾਈਨ। ਇੱਧਰ ਆ ਜਾਓ, ਇੱਧਰ ਆਓ, ਆਪ इधर आओ ना।
हम पढ़े हैं नहीं।
तुम्हें तो पढ़ा भी नहीं रहा मैं, इस साइड पे हो जाओ। ਬਲਵਿੰਦਰ ਜੀ, ਆਪ ਪੰਚਾਇਤ ਮੈਂਬਰਾਂ ਨੇ ਐਪਲੀਕੇਸ਼ਨ ਤੇ ਸਾਈਨ ਕੀਤੇ ਹੋਏ ਆ, ਬਹੁਤ ਸਾਰਿਆਂ ਨੇ ਕਰ ਦਿੱਤੇ, ਇੱਕ ਦੋ ਦੇ ਰਹਿੰਦੇ ਨੇ। ਆਹ ਆ ਜੀ ਦੁਸਾਂਝ ਕਲਾਂ ਦੇ ਜਿਹੜੇ ਵਸਿੰਦੇ ਨੇ, ਆ ਨੰਬਰਦਾਰਾਂ ਨੇ, ਪੰਚਾਂ ਨੇ, ਸਰਪੰਚ ਸਾਹਿਬ ਨੇ, ਉਹਨਾਂ ਨੇ ਸਾਈਨ ਕੀਤੇ ਨੇ ਤੇ ਆਹ ਸਾਈਨ ਕੀਤੇ ਨੇ ਜੀ ਦੁਕਾਨਦਾਰ ਜਿਹੜੇ ਅੱਡੇ ਤੇ ਉਹਨਾਂ ਨੇ, ਤੇ ਆਹ ਪਿੰਡ ਵਾਲਿਆਂ ਨੇ ਕੀਤੇ ਨੇ।
ਮੋਹਤਬਰ ਸੱਜਣ।
ਹਾਲੇ ਦੋ ਪੇਪਰ ਹੋਰ ਨੇ ਜੀ, ਉਹਨਾਂ ਤੇ ਸਾਈਨ ਕੀਤੇ ਹੋਏ ਆ। ਹੁਣ ਜੋ ਡਿਸੀਜਨ ਦੇਣਾ ਸਰਪੰਚ ਸਾਹਿਬ ਦਿੰਦਾ ਵਾ।
ਸਰਪੰਚ ਸਾਹਿਬ।
ਇੱਧਰ ਪੰਡਿਤ ਜੀ ਨੇ।
ਮਾਰਤਾ, ਇਦਾਂ ਕਰਤਾ ਆ ਦੋ ਤਿੰਨ ਅੱਡੇ 'ਚ ਹੋਏ ਆ।
ਨਾਲੇ ਇੱਕ ਇਹ ਵੀ ਗੱਲ ਆ,
6 ਲੱਖ, 2-2.5 ਲੱਖ ਚ ਨਿਬੜੇ ਨਾ ਅੱਡੇ 'ਚ।
ਤੁਹਾਨੂੰ ਪਤਾ ਕੀ ਆ, ਜਿਹੜੇ ਵੀ ਬੱਸਾਂ 'ਚੋਂ ਸਵਾਰੀਆਂ ਉਤਰਦੀਆਂ ਜਾਂ ਲੋਕੀ ਆਪਣਾ ਖਰੀਦਦਾਰੀ ਕਰਨ ਆਉਂਦੇ ਆ, ਇਹਨਾਂ ਦੇ ਬੱਚੇ ਉਹਨਾਂ ਤੋਂ ਮੰਗਦੇ, ਪੈਸਿਆਂ ਦੀ ਮੰਗ ਕਰਦੇ, ਪੈਸੇ ਨਹੀਂ ਤਾਂ ਸਮਾਨ ਲੈ ਕੇ ਦਿਓ।
ਦੇ ਬੱਸ ਵਾਲੀ।
ਟਾਈਮ ਦਿੱਤਾ, ਦੱਸਣਾ ਇਹ ਆ ਕਿ ਮਾਹੌਲ ਨਾ ਖਰਾਬ ਹੋਵੇ, ਕਿ ਤੁਸੀਂ ਕੰਮਕਾਰ ਵਾਲੇ ਬੰਦੇ ਆ, ਜੇ ਜਿੱਥੇ ਕੰਮ ਕਰਦੇ ਆ ਉਹਨਾਂ ਨੂੰ ਕਹੋ ਸਾਨੂੰ ਰੱਖ ਲਓ, ਜੇ ਆਪਣੀ ਜ਼ਿੰਮੇਵਾਰੀ ਤੇ ਰੱਖ ਲਵੇ, ਇੱਥੇ ਨਹੀਂ ਰਹਿਣਾ ਕਿਸੇ ਨੇ ਵੀ। ਠੀਕ ਹੈ, 7 ਦਿਨ ਤੋਂ ਅੱਵਲ ਤਾਂ ਕੱਲ ਪਰਸੋਂ ਤੇ ਖਾਲੀ ਸ਼ੁਰੂ ਕਰ ਦਿਓ ਕਰਨਾ। ਇੱਕ ਲੈ ਕੇ ਆਇਆ ਝੁੱਗੀ ਬਣਾਉਣ ਨੂੰ, ਉਹਨੂੰ ਕਹਿ ਦਿਓ ਐਵੇਂ ਟਾਈਮ ਨਾ ਖਰਾਬ ਕਰੇ ਆਪਣਾ।
हमारा तो एक मुंडा है, 8 में पढ़ता है यहाँ।
ਮੈਂ ਤਾਂ ਹੀ ਕਿਹਾ ਕਿ ਤੁਹਾਨੂੰ ਜੇ ਤੂੰ ਕੰਮ ਕਰਨ ਵਾਲੇ ਕੰਮ ਤੁਹਾਡੇ ਮੇਰੇ ਖਿਆਲ 6-700 ਬੰਦਾ ਆ ਗਿਆ ਇੱਥੇ, ਉਹਦੇ ਵਿੱਚੋਂ 50 ਬੰਦੇ ਕੰਮ ਕਰਦੇ ਹੋਣੇ ਆ। ਮੈਂ ਇੱਥੇ ਮੈਂ ਵੀ ਠੇਕੇਦਾਰ ਆ, ਮੈਂ ਲੈਣ ਆਉਂਦਾ, ਕੋਈ ਨਹੀਂ ਜਾਂਦਾ ਬੰਦਾ ਕੰਮ ਤੇ। ਤੁਸੀਂ ਜਿਹਦੇ ਨਾਲ ਕੰਮ ਤੇ ਲੱਗੇ ਆ ਉਹਨਾਂ ਨੂੰ ਕਹੋ ਸਾਨੂੰ ਆਪਣੀ ਜ਼ਿੰਮੇਵਾਰੀ ਤੇ ਰੱਖ ਲਓ ਪਿੰਡ ਦੇ ਵਿੱਚ ਜਿੱਥੇ ਕੰਮ। ਜੇ ਇੰਦਣੇ ਰਹਿਣਾ ਤਾਂ ਇੰਦਣੇ ਦੇ ਸਰਪੰਚ ਨੂੰ, ਜੇ ਕਾਲੀ ਰਹਿਣਾ ਤਾਂ ਕਾਲਿਆਂ ਦੇ ਸਰਪੰਚ ਨੂੰ ਦੇਣਾ ਆ, ਜੇ ਦੁਸਾਂਝੀ ਰਹਿਣਾ ਤਾਂ ਮੈਨੂੰ ਦੇ ਕੇ ਜਾਣਾ।
चलो, तो हम तो यहीं रहता है।
ਕਿੱਥੇ ਰਹਿੰਦੇ, ਕਿਸੇ ਦੇ ਘਰ?
हाँ।
ਕਿੱਥੇ?
घर में हमारा।
ਅੱਛਾ, ਕੁੱਲੀ ਇੱਥੋਂ ਚੱਕ ਲੈਣੀ ਆ ਹੁਣ। ਠੀਕ ਹੈ, ਇੰਨੀ ਕੁ ਬੇਨਤੀ ਹੈ ਸਾਡੀ, ਕੋਈ ਮਾਹੌਲ ਨਾ ਖਰਾਬ ਹੋਵੇ। 7 ਦਿਨ ਦਾ ਟਾਈਮ ਹੈ, 7 ਦਿਨਾਂ ਦੇ ਵਿੱਚ ਵਿੱਚ ਖਾਲੀ ਕਰ ਦਿਓ। ਠੀਕ ਹੈ।
ਨੁਕਸਾਨ ਨਹੀਂ ਕਰਦੇ ਨਾ, ਕੋਈ ਹੁੱਲੜਬਾਜ਼ੀ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੋਰ ਆ ਜਾਂਦੇ ਆ।
ਕਿਉਂਕਿ ਸਾਨੂੰ ਆਲੇ ਦੁਆਲੇ ਸਮਾਜ ਸੇਵਕ ਹੈਗੇ ਆ, ਸੰਸਥਾਵਾਂ ਆ, ਉਹ ਕਹਿੰਦੇ ਵੀ ਏਦਾਂ ਦਾ ਬਾਕੀ ਪੰਚਾਇਤਾਂ ਮਤੇ ਪਾਈ ਜਾਂਦੀਆਂ, ਬੰਦੇ ਨੂੰ ਉਠਾ ਰਹੀਆਂ ਜਿਹੜੇ ਨਜਾਇਜ਼ ਰਹਿੰਦੇ ਆ।
ਅਸੀਂ ਤਾਂ ਇਹ ਕਹਿ ਰਹੇ ਆ ਕਿ ਜਿਹੜੇ ਨਜਾਇਜ਼ ਰਹਿੰਦੇ ਆ, ਉਹ ਕਿਸੇ ਕੋਈ ਜ਼ਿੰਮੇਵਾਰੀ ਲੈਂਦਾ ਤਾਂ ਉੱਥੇ ਜਾ ਕੇ ਰਹਿ ਸਕਦੇ ਆ। ਹਾਂ, ਸਾਨੂੰ ਕੋਈ ਨਹੀਂ ਉਹਦਾ ਚੱਕਰ ਨਹੀਂ, ਜੇ ਕੋਈ ਜ਼ਿੰਮੇਵਾਰੀ ਲੈਂਦਾ।
ਹਾਂਜੀ ਸਰਪੰਚ ਸਾਹਿਬ, ਅੱਜ ਅੱਡਾ ਦੁਸਾਂਝ ਕਲਾਂ ਤੇ ਨਹਿਰ ਤੇ ਜਿਹੜੇ ਝੁੱਗੀਆਂ ਵਾਲੇ ਆ, ਕੀ ਉਹਨਾਂ ਨੂੰ ਅੱਜ ਸੰਦੇਸ਼ ਦਿੱਤਾ, ਕੀ ਕਹਿਣਾ ਚਾਹੁੰਦੇ ਆ?
ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਪਿੰਡ ਦੁਸਾਂਝ ਕਲਾਂ ਦੇ ਵਿੱਚ ਅੱਡੇ ਦੇ ਵਿੱਚ ਜਿਹੜੀਆਂ ਵੀ ਝੁੱਗੀਆਂ ਬਣੀਆਂ ਆ, ਪਿੰਡ ਵਾਲੇ ਮੋਹਤਬਾਰ, ਲੰਬੜਦਾਰ ਸਾਹਿਬ, ਪਿੰਡ ਵਾਸੀ, ਅੱਡਾ ਵਾਸੀ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਜੋ ਮਾਹੌਲ ਚੱਲ ਰਿਹਾ ਅੱਜ ਕੱਲ, ਉਹਦੇ ਤੋਂ ਡਰਦੇ ਹੋਏ ਅਸੀਂ ਇਹਨਾਂ ਨੂੰ 7 ਦਿਨ ਦਾ ਟਾਈਮ ਦਿੱਤਾ ਆ ਕਿ 7 ਦਿਨਾਂ ਦੇ ਵਿੱਚ ਵਿੱਚ ਆਪਣੀਆਂ ਝੁੱਗੀਆਂ ਖਾਲੀ ਕਰ ਦੇਣ। ਇਹਨੀ ਸਾਡੀ ਗੱਲ ਮੰਨ ਵੀ ਲਈ ਹੈ। ਜੇ ਕੋਈ ਵੀ ਪਿੰਡ ਵਾਸੀ ਜਾਂ ਕੋਈ ਜ਼ਿਮੀਂਦਾਰ ਜਾਂ ਕੋਈ ਠੇਕੇਦਾਰ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਆਪਣੇ ਘਰ ਜਾਂ ਆਪਣੇ ਖੂਹ ਤੇ ਰੱਖਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਹੋਵੇਗੀ, ਉਹ ਰੱਖ ਸਕਦਾ ਆ। ਇਹ ਆਪਣਾ ਆਧਾਰ ਕਾਰਡ, ਉਧਰਲਾ ਪ੍ਰੂਫ ਕਿੱਥੇ ਦੇ ਆ, ਤੇ ਉਸ ਬੰਦੇ ਨੂੰ ਉਹ ਜਾਂ ਪ੍ਰਸ਼ਾਸਨ ਤੇ ਜਾਂ ਪਿੰਡ ਦੇ ਸਰਪੰਚ ਨੂੰ, ਜੇ ਕਿਸੇ ਵੀ ਪਿੰਡ ਰਹਿੰਦੇ ਆਲੇ ਦੁਆਲੇ ਕਾਲੇ, ਦੁਸਾਂਝ ਕਲਾਂ, ਇੰਦਣਾ ਕਿਤੇ ਵੀ ਰਹਿੰਦੇ ਆ ਤਾਂ ਉੱਥੇ ਜਮ੍ਹਾਂ ਜ਼ਰੂਰ ਕਰਵਾਉਣ। ਇਹਨੀ ਸਾਡੀ ਬੇਨਤੀ ਕਬੂਲ ਕਰ ਲਈ ਹੈ।
ਜੇ ਇਹ ਕਰ ਨਹੀਂ ਕਰਦੇ ਤਾਂ ਫਿਰ ਅਗਲੀ ਕਾਰਵਾਈ ਕੀ ਆ?
ਅਗਲੀ ਕਾਰਵਾਈ ਫਿਰ ਪ੍ਰਸ਼ਾਸਨ ਨੂੰ ਦੱਸਾਂਗੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਫਿਰ ਇਹਨਾਂ ਦੀ ਝੁੱਗੀਆਂ ਚੁਕਵਾਵਾਂਗੇ। ਵੈਸੇ ਇਹਨੀ ਸਾਡੀ ਗੱਲ ਮੰਨ ਲਈ ਹੈ। ਤੇ ਇਸ ਵਾਰ ਅੱਗੇ ਤਾਂ ਕਾਫੀ ਘੱਟ ਹੁੰਦੇ ਆ, ਇਸ ਵਾਰ ਕਾਫੀ ਤਾਦਾਦ ਦੇ ਵਿੱਚ ਝੁੱਗੀਆਂ ਬਣ ਗਈਆਂ।
ਤੇ ਇਹ ਦੇਖਣ ਚ ਆਇਆ ਕਿ ਹੁਸ਼ਿਆਰਪੁਰ ਏਰੀਆ 'ਚ ਵੀ ਚੁਕਾਤੀਆਂ, ਹੋਰ ਵੀ ਚੁਕਾਤੀਆਂ, ਜਿਹਦੇ ਵਿੱਚੋਂ ਉਹ ਚੁਕਾਉਣ ਦੇ ਕਰਕੇ ਲੱਗਦਾ ਕਿ ਦੁਸਾਂਝ ਕਲਾਂ ਦੇ ਵਿੱਚ ਜਿਹੜਾ ਜ਼ਿਆਦਾ ਰਸ਼ ਪੈ ਗਿਆ।
ਹਾਂਜੀ, ਮੇਨ ਤਾਂ ਕਾਰਨ ਇਹ ਹੈ ਕਿ ਇਹਨਾਂ ਦਾ ਕਿ ਤਾਦਾਦ ਵੱਧਦੀ ਜਾ ਰਹੀ ਹੈ। ਪਿਛਲੇ ਕੁਝ ਸਾਲਾਂ 'ਚ ਕੁਝ ਝੁੱਗੀਆਂ ਹੁੰਦੀਆਂ ਸੀ ਤਾਂ ਇਸ ਲਈ ਕਿਸੇ ਨੇ ਧਿਆਨ ਨਹੀਂ ਦਿੱਤਾ ਇਹਨਾਂ ਵੱਲ, ਪਰ ਪਿਛਲੇ ਲਗਭਗ ਸਾਲ ਕੁ ਤੋਂ ਕਾਫੀ ਤਾਦਾਦ ਵਿੱਚ ਵੱਧ ਗਏ ਆ ਇਹ। ਤੇ ਅੱਡੇ ਦੇ ਵਿੱਚ ਚੋਰੀਆਂ ਵੀ ਹੁੰਦੀਆਂ, ਕੁਛ ਇਹ ਮੰਗਦੇ ਆਪ ਵੀ ਗੱਡੀਆਂ ਵਾਲਿਆਂ ਨੂੰ ਵੀ ਤੰਗ ਕਰਦੇ ਆ, ਬੱਚੇ ਘੁੰਮਦੇ ਆ, ਦੁਰਘਟਨਾਵਾਂ ਵੀ ਹੋ ਸਕਦੀਆਂ, ਆਪਸ ਵੀ ਦਾਰੂ ਪੀ ਕੇ ਲੜ ਪੈਂਦੇ ਆ। ਪਿਛਲੇ ਕੁਝ ਸਾਲਾਂ 'ਚ ਇਹ ਆਪਸ 'ਚ ਲੜਾਈ ਕਰਕੇ ਇੱਕ ਨੇ ਛੁਰਾ ਵੀ ਢਿੱਡ 'ਚ ਮਾਰਤਾ ਸੀ। ਆਪਣੇ ਇੱਥੇ ਇੱਕ ਮੁੰਡਾ ਆ ਬਿਨੀ, ਉਹਦੇ ਮਗਰ ਵੀ ਹਥਿਆਰ ਲੈ ਕੇ ਪੈ ਗਏ ਸੀ। ਤਾਂ ਇਸ ਚੀਜ਼ ਤੋਂ ਡਰਦੇ ਹੋਏ ਅਸੀਂ ਇਹ ਫੈਸਲਾ ਲਿਆ ਆ ਪੂਰੇ ਪਿੰਡ ਨੇ, ਨਗਰ ਨੇ, ਕਿ ਇਹ 7 ਦਿਨ ਦੇ ਵਿੱਚ ਵਿੱਚ ਆਪਣੀਆਂ ਝੁੱਗੀਆਂ ਖਾਲੀ ਕਰ ਦੇਣ।
ਸਰਪੰਚ ਸਾਹਿਬ, ਸੁਣਨ ਚ ਆਇਆ ਕਿ ਬੱਚੇ ਤਾਂ ਜਿੱਦਾਂ ਪਿੰਡ ਦੇ ਵਿੱਚ ਮੰਗਣ ਜਾਂਦੇ ਆ ਜਾਂ ਉਹਨਾਂ ਦੇ ਘਰਾਂ ਨੂੰ ਜਿੰਦੇ ਜੁੰਦੇ ਲਾ ਦਿੰਦੇ, ਕੁੰਡੇ ਲਾ ਦਿੰਦੇ ਬਾਹਰੋਂ, ਇਹ ਵੀ ਧਿਆਨ ਚ ਆਇਆ ਤੁਹਾਡੇ?
ਹਾਂਜੀ, ਜਦੋਂ ਮੰਗਣ ਜਾਂਦੇ ਆ, ਜੇ ਕੋਈ ਕੁੰਡਾ ਨਹੀਂ ਖੋਲਦਾ ਤਾਂ ਇਹ ਵੀ ਸ਼ਿਕਾਇਤਾਂ ਆਈਆਂ ਕਿ ਕੁੰਡਾ ਲਾ ਕੇ ਦੌੜ ਜਾਂਦੇ ਆ।
ਅੱਛਾ ਜੀ।
ਤੰਗ ਪਰੇਸ਼ਾਨ ਕਰਦੇ ਆ, ਕੋਈ NRI ਆ ਜਾਵੇ ਉਹਨਾਂ ਦੀ ਗੱਡੀਆਂ ਦੇ ਮਗਰ ਮਗਰ ਦੌੜਦੇ ਆ।
ਠੀਕ ਹੈ ਜੀ। ਇਹ ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਮਤਲਬ ਕੋਈ ਦਰਖਾਸਤ ਜਾਂ ਕੋਈ ਬੇਨਤੀ ਕੀਤੀ ਹੈ?
ਬੇਨਤੀ ਦਰਖਾਸਤ ਲਿਖੀ ਹੈ। ਪਹਿਲਾਂ ਅਸੀਂ ਇਹ ਸੋਚਿਆ ਹੈ ਕਿ ਪਿੰਡ ਵੱਲੋਂ ਕਿ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਖੁਦ ਇਹਨਾਂ ਨੂੰ ਬੇਨਤੀ ਕਰ ਦਈਏ, ਜੇਕਰ ਇਹ ਨਹੀਂ ਮੰਨਦੇ ਤਾਂ ਫਿਰ ਪ੍ਰਸ਼ਾਸਨ ਦੀ ਸਹਾਇਤਾ ਜ਼ਰੂਰ ਲਈ ਜਾਵੇਗੀ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਤੁਹਾਡਾ?
ਜਸਵੀਰ ਸਿੰਘ।
ਤੇ ਕੀ ਮਸਲਾ ਜਿਹੜਾ ਅੱਡਾ ਦੁਸਾਂਝ ਕਲਾਂ ਦੇ ਵਿੱਚ ਆਪਾਂ ਗ੍ਰਾਮ ਪੰਚਾਇਤ ਤੇ ਪਿੰਡ ਵਾਸੀ, ਅੱਡਾ ਵਾਸੀ ਖੜੇ ਆ?
ਅੱਡਾ ਕੀ ਹੈ ਜੀ, ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਇੱਥੇ। ਇੱਕ ਮੁੰਡੇ ਦੇ ਘਰ ਮੰਗਣ ਗਏ, ਉਹਦੇ ਕੁੱਤੇ ਰੱਖੇ ਹੋਏ ਸੀ।
ਇਹਨਾਂ ਨੂੰ ਕੁੱਤਾ ਪੈ ਗਿਆ ਤੇ ਮੁੜ ਕੇ ਆ ਕੇ ਇੱਥੋਂ 15 ਜਣੇ ਉਹਦੇ ਘਰ ਉਹਨੂੰ ਮਾਰਨ ਗਏ।
ਅੱਛਾ ਜੀ।
ਇਸ ਕਰਕੇ ਇਹੀ ਮਸਲੇ ਇਦਾਂ ਦੇ, ਇਹ ਗੁੰਡਾਗਰਦੀ ਇਹਨਾਂ ਦੀ ਪੂਰੀ ਹੈ ਇੱਥੇ। ਜੇ ਕੋਈ ਇੱਕ ਬੰਦਾ ਉਹਦੇ ਪਲਾਟ 'ਚ ਬੈਠੇ ਸੀ, ਉਹ ਇਹਨਾਂ ਨੂੰ ਉਠਾਲਣ ਆਇਆ ਤਾਂ ਉਹਨੂੰ ਕਹਿੰਦੇ ਤੂੰ ਹੁੰਨਾ ਕੌਣ ਹੈ ਸਾਨੂੰ ਉਠਾ।
ਅੱਛਾ ਜੀ।
ਹਾਂਜੀ।
ਮਤਲਬ ਇੰਨੀ ਇਹਨਾਂ ਦੀ ਦਹਿਸ਼ਤ ਹੋ ਚੁੱਕੀ ਆ।
ਹਾਂਜੀ, ਹਾਂਜੀ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਗ੍ਰਾਮ ਪੰਚਾਇਤ ਦੁਸਾਂਝ ਕਲਾਂ ਨੇ ਤਾਂ ਕਹਿਤਾ ਵੀ ਇੱਕ ਹਫ਼ਤੇ ਦਾ ਟਾਈਮ ਦਿੱਤਾ ਆ, ਜੇਕਰ ਇੱਕ ਹਫ਼ਤੇ 'ਚ ਨਹੀਂ ਉੱਠੇ ਤਾਂ ਫੇਰ ਕੀ ਕਾਰਵਾਈ ਆ?
ਇਹ ਪੰਚਾਇਤ ਦੇ ਨਾਲ ਆ, ਪੰਚਾਇਤ ਜਿੱਦਾਂ ਕਰੂਗੀ ਉਹਦੇ ਨਾਲ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਲਵਿੰਦਰ ਭਾਜੀ, ਕੀ ਕਹਿਣਾ ਅੱਜ ਦੇ ਜਿਹੜੇ ਮਸਲੇ ਦੇ ਵਿੱਚ ਆਪਾਂ ਇਕੱਤਰਿਤ ਹੋਏ ਅੱਡਾ ਦੁਸਾਂਝ ਕਲਾਂ?
ਅੱਜ ਦੇ ਮਸਲੇ ਵਿੱਚ ਤੇ ਇਹ ਹੈ, ਜਿਹੜਾ ਹੁਸ਼ਿਆਰਪੁਰ ਕਾਂਡ ਹੋਇਆ ਉਹ ਬਹੁਤ ਨਹੀਂ ਗਲਤ ਕੀਤਾ, ਤੇ ਉਹਦੇ ਸਬੰਧ ਵਿੱਚ ਉੱਥੇ ਹੁਸ਼ਿਆਰਪੁਰ ਤੋਂ ਤਾਂ ਸਭ ਭਈਏ ਭੁਈਏ ਭਜਾ ਦਿੱਤੇ ਆ।
ਹਾਂਜੀ।
ਇੱਥੋਂ ਵੀ ਇਹਨਾਂ ਨੂੰ ਉਠਾ ਲੈਣਾ ਚਾਹੀਦਾ। ਇੱਕ ਹੁਣ ਆਹ ਦਿਹਾੜੀ ਕੁ ਹੋਇਆ, ਜਲੰਧਰ ਵੀ ਕਾਂਡ ਹੀ ਨਹੀਂ ਕਰ ਦਿੱਤਾ।
ਬਿਲਕੁਲ ਜੀ।
ਉਹ ਛੋਟੀ ਜਿਹੀ ਬੱਚੀ ਨੂੰ ਉਹ ਖਿੱਚ ਕੇ ਅੰਦਰ ਲੈ ਗਏ।
ਹਾਂਜੀ।
ਇਦਾਂ ਦੀਆਂ ਹਰਕਤਾਂ ਬਹੁਤ ਜ਼ਿਆਦਾ ਕਰਦੇ ਆ। ਤੇ ਬਾਕੀ ਨਜਾਇਜ਼ ਕਬਜ਼ੇ ਆ ਇਹਨਾਂ ਦੇ। ਜੇ ਕੋਈ ਆਪਣੇ ਘਰ ਜਾਂ ਆਪਣੇ ਖੂਹ ਤੇ ਇਹਨਾਂ ਨੂੰ ਬਿਠਾਉਣਾ ਚਾਹੁੰਦਾ ਬਿਠਾ ਸਕਦਾ, ਨਹੀਂ ਤਾਂ ਇਹਨਾਂ ਨੂੰ ਉਠਾ ਲੈਣਾ ਚਾਹੀਦਾ ਜੀ।
ਬਿਲਕੁਲ।
ਬਾਕੀ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਅੱਡਾ ਦੁਸਾਂਝ ਕਲਾਂ ਇਲਾਕੇ ਭਰ ਤੋਂ ਪਤਵੰਤੇ ਸੱਜਣ ਵੀਰ ਸਾਡੇ ਵਿੱਚ ਪਹੁੰਚੇ ਆ, ਉਹਨਾਂ ਦੀ ਵੀ ਇਹੀ ਰਾਏ ਆ ਕਿ ਇਹ ਜਿਹੜੇ ਨਜਾਇਜ਼ ਕਬਜ਼ੇ ਕਰਕੇ ਬੈਠੇ, ਪਲਾਟਾਂ ਤੇ ਬੈਠੇ ਆ ਜਾਂ ਨਹਿਰਾਂ ਤੇ ਬੈਠੇ ਆ, ਨਹਿਰੀ ਵਿਭਾਗ ਨੂੰ ਵੀ ਪਿਛਲੇ ਲੰਬੇ ਸਮੇਂ ਤੋਂ ਅਸੀਂ ਵੀ ਦਰਖਾਸਤ ਵੀ ਦਿੱਤੀ ਸੀਗੀ ਤੇ ਉੱਦਾਂ ਵੀ ਅਪਰੋਚ ਕੀਤਾ ਸੀ ਵੀ ਇਹਨਾਂ ਨੂੰ ਉਠਾਇਆ ਜਾਵੇ, ਲੇਕਿਨ ਇਹਨਾਂ ਦੀ ਜਿਹੜੀ ਆ ਗੁੰਡਾਗਰਦੀ ਉਹ ਦਿਨ ਤੋਂ ਦਿਨ ਵੱਧਦੀ ਜਾ ਰਹੀ ਆ। ਤਾਂ ਪਿਛਲੇ ਸਮੇਂ ਇਹਨਾਂ ਦਾ ਇੱਕ ਬੱਚਾ ਖੇਡਦਾ ਖੇਡਦਾ ਨਹਿਰ ਦੇ ਵਿੱਚ ਜਿਹੜਾ ਡਿੱਗ ਕੇ ਉਹ ਮਰ ਚੁੱਕਾ ਸੀ, ਤਾਂ ਉਹਨੂੰ ਬਿਰਕਾਂ ਵਾਲੀ ਝਾਲ ਦੇ ਵਿੱਚੋਂ ਜਿਹੜੀ ਉਹਦੀ ਬਾਡੀ ਜਿਹੜੀ ਉਹ ਬਰਾਮਦ ਕੀਤੀ ਸੀ ਤੇ ਲੱਭਦੇ ਉਹਨੂੰ ਪੂਰੇ ਪਿੰਡ 'ਚ ਰਹੇ। ਜਦੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖੀ, ਅੱਡੇ ਦੇ ਵਿੱਚੋਂ ਉਹ ਕਿਸੇ ਪਾਸੇ ਜਾ ਨਹੀਂ ਰਿਹਾ ਸੀ, ਤਾਂ ਦੇਖਣ ਵਿੱਚ ਆਇਆ ਸੀ ਕਿ ਉਹ ਬਿਰਕਾਂ ਵਾਲੇ ਝਾਲ ਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਉਹ ਮਿਲੀ ਸੀਗੀ। ਤੇ ਇਹਦੇ ਕਰਕੇ ਅਸੀਂ ਹੁਣ ਦੁਸਾਂਝ ਕਲਾਂ ਗ੍ਰਾਮ ਪੰਚਾਇਤ ਤੇ ਪਿੰਡ ਵਾਸੀ, ਦੁਕਾਨਦਾਰ ਵੀਰ ਤੇ ਇਲਾਕੇ ਭਰ ਦੇ ਜਿਹੜੇ ਪਤਵੰਤੇ ਦੁਕਾਨਦਾਰ ਕਰਦੇ ਇੱਥੇ ਦੁਕਾਨਾਂ ਕਰਦੇ, ਜਿਨ੍ਹਾਂ ਦੇ ਪਲਾਟ ਆ, ਉਹਨਾਂ ਨੇ ਇਹੀ ਪੁਰਜ਼ੋਰ ਮੰਗ ਕੀਤੀ ਆ ਕਿ ਇੱਕ ਹਫ਼ਤੇ ਦਾ ਜਿਹੜਾ ਇਹਨਾਂ ਨੂੰ ਟਾਈਮ ਦਿੱਤਾ ਆ ਔਰ ਇਸ ਟਾਈਮ ਦੇ ਵਿੱਚ ਜੇ ਤੱਕ ਉੱਠਦੇ ਆ ਤਾਂ ਠੀਕ ਹੈ, ਨਹੀਂ ਤਾਂ ਪ੍ਰਸ਼ਾਸਨ ਨੂੰ ਲਿਆ ਕੇ ਬਣਦੀ ਕਾਨੂੰਨੀ ਕਾਰਵਾਈ ਜਿੱਦਾਂ ਵੀ ਹੋਊਗੀ ਇਹਨਾਂ ਨੂੰ ਉਠਾ ਲਿਆ ਜਾਵੇਗਾ।
ਦੂਜੇ ਨੰਬਰ ਤੇ ਝੋਨੇ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਚੋਰੀਆਂ ਵੀ ਕਰਦੇ ਆ।
ਬਿਲਕੁਲ ਜੀ।
ਛੋਟੇ ਜ਼ਿਮੀਂਦਾਰਾਂ ਨਾਲੋਂ ਵੱਧ ਇਹ ਝੋਨਾ ਵੇਚਦੇ ਆ ਮੰਡੀ ਦੇ ਵਿੱਚ।
ਬਿਲਕੁਲ ਜੀ।
ਪ੍ਰੂਫ ਆ ਉਹਦਾ ਜੀ।
ਹਾਂਜੀ।
ਹਨਾ, ਇਸ ਕਰਕੇ ਅਸੀਂ ਤਾਂ ਇਹੀ ਕਹਿੰਦੇ ਇਹਨਾਂ ਨੂੰ ਫੌਰੀ ਤੌਰ ਤੇ ਇੱਥੋਂ ਉਠਾ ਲੈਣਾ ਚਾਹੀਦਾ।
ਸੁਣਨ ਵਿੱਚ ਆਇਆ ਕਿ ਕੋਈ ਇੱਥੇ ਇਹਨਾਂ ਦੇ ਜਿਹੜੇ ਆ, ਮਤਲਬ ਇਹਨਾਂ ਨੂੰ ਸੱਦਦਾ ਆ ਕੋਈ ਬੰਦਾ ਇੱਥੇ ਅੱਡੇ ਦੁਸਾਂਝ ਕਲਾਂ ਦਾ ਹੀ ਆ ਜਾਂ ਉਹ ਲਾਹਲੇ ਪਿੰਡ ਤੋਂ ਅੱਡੇ ਦੇ ਵਿੱਚ ਰਹਿੰਦਾ, ਉਹ ਜਿਹੜਾ ਇਹਨਾਂ ਦਾ ਸਾਰਾ ਝੋਨਾ ਹੁੰਦਾ ਇਕੱਠਾ ਕਰਕੇ ਉਹ ਆਪ ਵੇਚਦਾ। 12-13 ਰੁਪਏ ਦੀ ਗੱਲ ਸੁਣੀ ਆ ਕਿ ਘੱਟ ਮੁੱਲ ਦੇ ਵਿੱਚ ਖਰੀਦ ਕੇ ਤੇ ਵੱਧ ਮੁੱਲ ਦੇ ਵਿੱਚ ਮੰਡੀ ਦੇ ਵਿੱਚ ਉਹ ਵੇਚਦਾ ਆ।
ਇਹ ਸੁਣਨ ਵਿੱਚ ਆਇਆ ਇਹ ਵੀ ਇੱਥੇ ਪੈਟਰੋਲ ਪੰਪ ਤੇ ਪੈਟਰੋਲ ਪੰਪ ਵਾਲਿਆਂ ਨੇ ਇਹਨਾਂ ਦਾ ਝੋਨਾ ਖਰੀਦ ਕੇ ਫਿਰ ਕਿਸੇ ਆੜ੍ਹਤੀਏ ਨੂੰ ਵੇਚਿਆ।
ਅੱਛਾ ਜੀ।
14-15 ਲੱਖ ਦਾ ਝੋਨਾ ਵੇਚਿਆ ਇਹਨਾਂ ਕਿਸੇ ਜ਼ਿਮੀਂਦਾਰ ਹਲਕੇ ਸਾਡਾ ਨਹੀਂ ਇੰਨਾ ਹੁੰਦਾ ਜਿੰਨਾ ਇਹ ਵੇਚ ਚੁੱਕੇ ਆ।
ਠੀਕ ਹੈ ਜੀ।
ਅਸੀਂ ਵੀ ਖੇਤੀ ਕਰਦੇ ਆ, ਸਾਡੇ ਕੋਲ ਨਹੀਂ ਇੰਨਾ ਹੁੰਦਾ ਜਿੰਨਾ ਇਹ ਨਹੀਂ ਵੇਚਿਆ। ਇਹ ਕਿੱਥੋਂ ਲਿਆਉਂਦੇ ਆ? ਚੋਰੀ ਕਰਕੇ ਲਿਆਉਂਦੇ, ਹੋਰ ਕਿੱਥੋਂ ਲੈ ਕੇ ਆਉਂਦੇ?
ਬਿਲਕੁਲ, ਇੰਨਾ ਵੀ ਕਿਉਂ ਮਸ਼ੀਨਾਂ ਨਹੀਂ ਸੜਦੀਆਂ ਖੇਤਾਂ ਦੇ ਵਿੱਚ ਤੇ ਜਿਹੜਾ ਇਹ ਝੋਨਾ ਮਤਲਬ ਇਹਨਾਂ ਵੇਚ ਲੈਂਦੇ ਆ। ਤੇ ਤੁਸੀਂ ਜਿਹੜਾ ਇਹ ਪੈਟਰੋਲ ਪੰਪ ਵਾਲੇ ਦਾ ਜ਼ਿਕਰ ਕੀਤਾ, ਉਹਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਕਿ ਮਤਲਬ ਜੇ
ਅਸੀਂ ਤਾਂ ਉਹ ਹੁਣ ਉਹ ਕੀ ਕਰਦੇ, ਉਹਨੇ ਤਾਂ ਉਹਦੀ ਇੱਕ ਦੁਕਾਨਦਾਰੀ ਆ, ਉਹ ਕੋਈ ਵੇਚਣਾ ਉਹ ਹੁਣ ਤਾਂ ਖਰੀਦ ਹੀ ਲੈਣਾ।
ਨਹੀਂ ਨਹੀਂ, ਉਹ ਅਪਰੋਚ ਕਰਦੇ ਕਿ ਉਹ ਦੱਸਣ ਚ ਆਇਆ ਕਿ ਉਹ ਜਿਹੜਾ ਬੰਦਾ ਹੈ ਉਹ ਇਹਨਾਂ ਨੂੰ ਸੱਦਦਾ ਬੁਲਾਉਂਦਾ?
ਨਹੀਂ, ਬੁਲਾਉਂਦਾ ਕੋਈ ਨਹੀਂ, ਉਹ ਕੋਈ ਬੁਲਾਉਂਦਾ ਨਹੀਂ ਹੈਗਾ ਉਹਨਾਂ ਨੂੰ।
ਅੱਛਾ ਜੀ।
ਹਾਂਜੀ ਹਾਂ, ਬੁਲਾਉਂਦਾ ਉਹ ਕੋਈ ਨਹੀਂ ਹੈਗਾ, ਇਹ ਆਪ ਹੀ ਉਹ ਖਰੀਦਦਾ ਆ ਉਹਦੇ ਕੋਲ, ਭਾਵੇਂ ਹੁਣ ਮੈਂ ਉਹਨੂੰ ਵੇਚਣ ਚੱਲ ਜਾ, ਹੁਣ ਮੇਰੇ ਤੋਂ ਵੀ ਖਰੀਦ ਲੈਣਾ।
ਬਿਲਕੁਲ ਜੀ।
ਹਨਾ, ਉਹ ਤਾਂ ਖਰੀਦ ਲੈਣਾ, ਖਰੀਦ ਕੇ ਉਹਨੇ ਗਾਹਾਂ ਵੇਚ ਦੇਣਾ, ਉਹਨੇ ਆਪਣੇ ਪੂਰੇ ਰੇਟ ਤੇ ਵੇਚ ਦੇਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ?
ਬਸ ਜੀ, ਧੰਨਵਾਦ ਜੀ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕੁਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੁਸਾਂਝ ਕਲਾਂ ਅੱਡੇ ਦੇ ਵਿੱਚ ਕਿਸ ਮਸਲੇ 'ਚ ਇਕੱਤਰਿਤ ਹੋਏ ਆ ਤੇ ਕੀ ਮਾਮਲਾ ਹੈਗਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਪੰਜਾਬ ਨੂੰ ਕੀ ਸਾਰੇ ਵਰਲਡ ਨੂੰ ਪਤਾ ਆ ਕਿ ਹੁਸ਼ਿਆਰਪੁਰ ਦੇ ਵਿੱਚ ਜੋ ਮੰਦਭਾਗੀ 5 ਦਿਨ ਪਹਿਲਾਂ ਹੋਈ ਆ, ਇੱਕ 4 ਸਾਲ ਦਾ ਬੱਚਾ ਜਿਹੜਾ ਆ ਉਹ ਇਸ ਝੁੱਗੀਆਂ ਵਾਲੇ ਕਬੀਲੇ ਨੇ ਮਾਰ ਦਿੱਤਾ ਆ ਔਰ ਉਹਨਾਂ ਬਹੁਤ ਹੀ ਗਲਤ ਵਿਵਹਾਰ ਕੀਤਾ ਆ। ਉਸ ਮਸਲੇ ਦੇ ਵਿੱਚ ਅੱਜ ਪਿੰਡ ਦੁਸਾਂਝ ਕਲਾਂ ਜਿਹੜਾ ਅੱਡੇ ਦੇ ਉੱਤੇ ਘੱਟੋ ਘੱਟ 100-150 ਝੁੱਗੀ ਹੈਗੀ ਆ, ਨਾ ਉਹਨਾਂ ਕੋਲ ਆਧਾਰ ਕਾਰਡ ਹੈ, ਨਾ ਉਹਨਾਂ ਦਾ ਕੋਈ ਰੈਜ਼ੀਡੈਂਸ ਪ੍ਰੂਫ ਹੈ। ਅੱਜ ਉਹਨਾਂ ਨੂੰ ਉਠਾਉਣ ਦੇ ਲਈ ਸਾਰੀ ਗ੍ਰਾਮ ਪੰਚਾਇਤ, ਨਗਰ ਔਰ ਅੱਡਾ ਦੁਸਾਂਝ ਕਲਾਂ ਔਰ ਆਲੇ ਦੁਆਲੇ ਪਿੰਡਾਂ ਤੋਂ ਸਾਡੇ ਸਾਥੀ ਆਏ, ਮੇਰੀ ਤੋਂ ਵੀ ਸਾਡੇ ਭਰਾ ਆਏ ਆ, ਜਿਨ੍ਹਾਂ ਨੂੰ ਦੁੱਖ ਲੱਗਦਾ ਉਸ ਬੱਚੇ ਦਾ, ਉਹ ਹਰ ਇੱਕ ਬੰਦਾ ਇੱਥੇ ਆ ਕੇ ਖੜਦਾ ਆ ਕਿ ਜੋ ਤੁਸੀਂ ਕੰਮ ਕਰ ਰਹੇ ਆ ਉਹ ਸਹੀ ਕਰ ਰਹੇ ਆ। ਸੋ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਦਿਓ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਕਬੀਲਿਆਂ ਵਾਲੇ ਬੈਠੇ ਆ ਬਿਨਾਂ ਡਾਕੂਮੈਂਟ, ਉਹਨਾਂ ਨੂੰ ਉਠਾਲਿਆ ਜਾਵੇ ਔਰ ਆਪਣੇ ਆਪਣੇ ਜਿੱਥੇ ਮਰਜ਼ੀ ਜਾ ਕੇ ਰਹਿਣ, ਸਾਨੂੰ ਕੋਈ ਉਸ ਚੀਜ਼ ਨਾਲ ਮਤਲਬ ਨਹੀਂ ਹੈਗਾ। ਆਪਣੇ ਦੇਸ਼ ਜਾਣ, ਹੋਰ ਕਿਸੇ ਪਿੰਡ ਵਿੱਚ ਜਾਣ, ਇਹ ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ, ਲੇਕਿਨ ਅਸੀਂ ਦੁਸਾਂਝ ਕਲਾਂ ਦੇ ਵਿੱਚ ਇਹਨਾਂ ਨੂੰ ਨਹੀਂ ਰਹਿਣ ਦੇਵਾਂਗੇ। ਬਾਕੀ ਪੰਜਾਬ ਤੋਂ ਵੀ ਇਹੀ ਆਵਾਜ਼ ਆਉਂਦੀ ਆ ਕਿ ਪੰਜਾਬ ਦੇ ਲੋਕ ਵੀ ਇਹ ਕਹਿੰਦੇ ਆ ਵੀ ਇਹਨਾਂ ਨੂੰ ਨਹੀਂ ਰਹਿਣ ਦਾ ਹੱਕ ਹੈਗਾ ਇੱਥੇ, ਕਿਉਂਕਿ ਹਮੇਸ਼ਾ ਲੜਾਈ ਝਗੜੇ ਕਰ ਰਹੇ ਆ। ਪਿੱਛੇ ਜਾ ਕੇ ਘਰ ਦੇ ਵਿੱਚ ਮੰਗਣ ਗਏ ਆ, ਉੱਥੇ ਕੁੱਤਾ ਪੈ ਗਿਆ ਤੇ 15 ਬੰਦੇ ਜਿਹੜੇ ਆ ਉਹ ਸਾਡੇ ਬੱਚੇ ਨੂੰ 15 ਜਣੇ ਉਹਦੇ ਘਰੇ ਕੁੱਟਣ ਗਏ ਆ, ਹਾਲਾਂਕਿ ਉਹਦਾ ਕੋਈ ਕਸੂਰ ਵੀ ਨਹੀਂ ਸੀਗਾ, ਫਿਰ ਵੀ ਉਹਨੇ ਉਹਨਾਂ ਦੀ ਮਦਦ ਕੀਤੀ ਆ। ਇਸ ਕਰਕੇ ਇਸ ਸਮਾਜ ਨੂੰ ਆਪਾਂ ਨਹੀਂ ਚਾਹੁੰਦੇ ਹੈਗੇ। ਆਪਾਂ ਕਹਿੰਦੇ ਹਾਂ ਪੰਜਾਬ ਜੀਂਦਾ, ਪੰਜਾਬੀਅਤ ਜੀਂਦੀ ਆ ਸਾਡੀ। ਸੋ ਸਾਡੀ ਗ੍ਰਾਮ ਪੰਚਾਇਤ ਦਾ ਮੈਂ ਧੰਨਵਾਦ ਕਰਦਾ, ਨਗਰ ਨਿਵਾਸੀਆਂ ਦਾ, ਅੱਡਾ ਦੁਸਾਂਝ ਕਲਾਂ ਦਾ, ਆਲੇ ਦੁਆਲੇ ਪਿੰਡਾਂ ਦੇ ਸਾਰੇ ਜਿੰਨੇ ਵੀ ਸਹਿਯੋਗੀ ਸਾਥੀ ਸਾਡੇ ਨਾਲ ਖੜੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੰਗਤ ਰਾਏ ਜੀ, ਕੀ ਕਹਿਣਾ ਅੱਜ ਦੁਸਾਂਝ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਗਤ ਰਾਏ ਪਿੰਡ ਦੁਸਾਂਝ ਕਲਾਂ ਤੋਂ ਬੋਲ ਰਿਹਾ।
ਜਿਹੜੇ ਲੋਕ ਮਿਹਨਤ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਨਹੀਂ। ਜਿਹੜੇ ਘਿਨਾਉਣੀਆਂ ਹਰਕਤਾਂ ਕਰਦੇ ਆ, ਜੋ ਸਹਿਣ ਤੋਂ ਬਾਹਰ ਆ, ਉਹਨਾਂ ਦੇ ਖਿਲਾਫ ਜੋ ਸਾਡੇ ਥੋੜ੍ਹੇ ਦਿਨ ਹੁਸ਼ਿਆਰਪੁਰ ਇੱਕ ਬੱਚੇ ਨਾਲ ਬੜਾ ਬੁਰਾ ਕਰਮ ਕੀਤਾ, ਉਹਦੇ ਸੋਗ ਦੇ ਵਿੱਚ, ਦੁੱਖ ਦੇ ਵਿੱਚ ਸਾਰਾ ਪੰਜਾਬ ਉੱਠ ਖੜਿਆ ਵੀ ਇਹ ਜਦੋਂ ਵੀ ਆਉਂਦੇ ਆ, ਇਹਨਾਂ ਦਾ ਨਾ ਕੋਈ ਰਿਕਾਰਡ ਦੇਖਦਾ, ਪਿੱਛੋਂ ਕ੍ਰਿਮੀਨਲ ਬੰਦੇ ਆਉਂਦੇ, ਇੱਥੇ ਆ ਕੇ ਬਸ ਆਪਣਾ ਟਾਈਮ ਪਾਸ ਕਰਦੇ ਆ। ਮੈਂ ਇਹ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰੂੰਗਾ, ਇਹਨਾਂ ਤੇ ਸਭ ਤੋਂ ਜ਼ਿਆਦਾ ਨਿਗਾਹ ਰੱਖੀ ਜਾਵੇ। ਜਦੋਂ ਵੀ ਪਿੰਡ ਦੇ ਵਿੱਚ ਆਉਂਦੇ ਆ, ਪਿੰਡ ਦੀ ਪੰਚਾਇਤ ਨੂੰ ਔਰ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਚਾਹੀਦੀ ਇਹਨਾਂ ਦੇ ਆਧਾਰ ਕਾਰਡ ਇਹ ਦੇਖੇ ਵੀ ਪਿੱਛੋਂ ਬਹੁਤ ਤਕੜੇ ਕ੍ਰਿਮੀਨਲ ਜਦੋਂ ਵੀ ਬਿਹਾਰ, ਯੂਪੀ ਦੇ ਜਦੋਂ ਆਉਂਦੇ ਆ, ਇਹ ਵੱਡਾ ਕ੍ਰਿਮੀਨਲ ਕਰਕੇ ਇੱਥੇ ਆ ਕੇ ਵੀ ਆਪਣਾ ਟਾਈਮ ਪਾਸ ਕਰਦੇ ਆ, ਪੁਲਿਸ ਤੋਂ ਲੁਕ ਰਹਿੰਦੇ ਆ। ਬਾਕੀ ਇਹ ਮਿਹਨਤ ਦੇ ਖਿਲਾਫ ਨਹੀਂ, ਆਪਾਂ ਰੋਟੀ ਰੋਜੀ ਕਮਾਉਣ, ਅਸੀਂ ਵੀ ਕਮਾਉਣ ਜਾਂਦੇ ਦੂਜੇ ਸ਼ਹਿਰਾਂ 'ਚ, ਪਰ ਉਹਨਾਂ ਦੇ ਖਿਲਾਫ ਨਹੀਂ। ਜਿਹੜੇ ਇਹ ਹਰਕਤਾਂ ਨਜਾਇਜ਼ ਕਰਦੇ, ਚੋਰੀਆਂ ਕਰਦੇ ਆ, ਬੱਚਿਆਂ ਨੂੰ ਮਾਰਦੇ ਆ, ਹੋਰ ਕੋਈ ਕਰਮ ਕਰਦੇ ਆ, ਅਸੀਂ ਇਹਨਾਂ ਦੇ ਖਿਲਾਫ ਜੋ ਪੰਜਾਬ ਸਾਰਾ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਿਹਾ ਹੈ। ਅਸੀਂ ਆਉਣ ਵਾਲੇ ਸਮੇਂ ਵਿੱਚ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਾਂਗੇ, ਇਹੋ ਜਿਹੇ ਬੰਦਿਆਂ ਤੇ ਇੱਕ ਬਹੁਤ ਗਹਿਰੀ ਨਜ਼ਰ ਰੱਖੀ ਜਾਵੇ ਜੋ ਇਹੋ ਜਿਹੀਆਂ ਹਰਕਤਾਂ ਨਾ ਹੋਣ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਲਜਿੰਦਰ ਕੌਰ ਜੀ, ਕੀ ਕਹਿਣਾ ਦੁਸਾਂਝ ਕਲਾਂ ਅੱਡੇ ਦੇ ਵਿੱਚ ਜਿਹੜਾ ਇਹਨਾਂ ਨੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਕਾਫੀ ਸਾਲਾਂ ਤੋਂ, ਅੱਜ ਉਦਮ ਉਪਰਾਲਾ ਕੀਤਾ ਗ੍ਰਾਮ ਪੰਚਾਇਤ ਦੁਕਾਨਦਾਰਾਂ ਵੱਲੋਂ?
ਮੈਂ ਹਲਕਾ ਕੋਆਰਡੀਨੇਟਰ ਆਮ ਪਾਰਟੀ ਬਲਜਿੰਦਰ ਕੌਰ ਬੋਲ ਰਹੀ ਦੁਸਾਂਝ ਕਲਾਂ ਤੋਂ। ਜੋ ਅੱਜ ਤੋਂ 5 ਦਿਨਾਂ ਬਾਅਦ ਇਹਨਾਂ ਨੇ ਜੋ ਹਰਕਤ ਕੀਤੀ ਆ ਬਿਹਾਰੀਆਂ ਨੇ, ਅਸੀਂ ਉਸ ਹਰਕਤ ਨੂੰ ਦੇਖ ਕੇ ਸਾਡੇ ਸਾਰੇ ਦੁਸਾਂਝ ਦੇ ਜੋ ਵੀ ਸਾਡੇ ਵੱਡੇ ਭਰਾ, ਵੀਰ, ਭੈਣ ਜੋ ਵੀ ਆ, ਸਾਰੇ ਅੱਜ ਦੁਸਾਂਝ ਕਲਾਂ ਦੇ ਵਿੱਚ ਇਕੱਠੇ ਹੋਏ ਆ। ਸੋ ਅਸੀਂ ਇਹਨਾਂ ਨੂੰ ਅੱਜ ਇਹੀ ਪਿਆਰ ਦੇ ਨਾਲ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡਾ ਜੋ ਵੀ ਦੁਸਾਂਝ ਅੱਡੇ ਵਿੱਚ ਬੈਠੇ ਨੇ, ਇਹ ਵਿਹਲਾ ਕੀਤਾ ਜਾਵੇ। ਅਗਰ ਇੱਕ ਹਫ਼ਤੇ ਦੇ ਬਾਅਦ ਇਹ ਨਹੀਂ ਵਿਹਲਾ ਕਰਨਗੇ ਤਾਂ ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਮੈਂ ਇਹ ਵੀ ਕਹਿੰਦੀ ਆ ਕਿ ਜਿੱਦਾਂ ਇਹਨਾਂ ਨੇ ਜਦੋਂ ਇਹ ਸਾਡੇ ਪੰਜਾਬ ਦੇ ਵਿੱਚ ਆਏ ਹੋਏ ਨੇ, ਜਦੋਂ ਦੇ ਇਹਨਾਂ ਨੇ ਸਾਡਾ ਪੰਜਾਬੀਆਂ ਦਾ ਇੰਨਾ ਕੁ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਕਿ ਸਾਡੇ ਪੰਜਾਬੀ ਅੱਜ ਬੇਰੋਜ਼ਗਾਰ ਫਿਰਦੇ ਆ ਔਰ ਇਹ ਘਾਟੇ ਦੇ ਵਿੱਚ ਕੰਮ ਫੜਦੇ ਨੇ ਔਰ ਸਾਡੇ ਪੰਜਾਬੀ ਆ ਜਿਹੜੇ ਉਹ ਘਰਾਂ ਦੇ ਵਿੱਚ ਭੁੱਖੇ ਮਰ ਰਹੇ ਨੇ। ਸੋ ਮੈਂ ਇਹ ਕਹਿੰਦੀ ਆ, ਜੋ ਵੀ ਆਪਣਾ ਅਸੀਂ ਪੰਜਾਬ ਬਣਾਉਣਾ ਚਾਹੁੰਦੇ ਆ ਬੇਰੋਜ਼ਗਾਰ ਮੁਕਤ ਔਰ ਬਿਹਾਰੀ ਮੁਕਤ ਔਰ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀ ਬਣਨਾ ਚਾਹੀਦਾ। ਮੈਂ ਸੋ ਇਹੀ ਕਹਿੰਦੀ ਕਿ ਸਾਡੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਪੰਜਾਬ ਨੂੰ ਭਈਆ ਮੁਕਤ, ਬੇਰੋਜ਼ਗਾਰ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਸਾਡੇ ਬੱਚਿਆਂ ਦੇ ਨਾਲ ਆ ਕੇ ਗਲਤ ਹਰਕਤਾਂ ਕਰਦੇ ਆ, ਉਹ ਨਾ ਹੋਣ। ਇਨਕਲਾਬ ਜਿੰਦਾਬਾਦ।